ਮੇਰਾ ਪੰਜ ਸੱਤ ਕਿੱਲੇ ਮੇਰੇ ਕੋਲ ਜ਼ਮੀਨ ਆ, ਬਾਕੀ ਮੈਂ ਠੇਕੇ ਤੇ ਲੈਣਾ ਜੀ। ਮੈਂ ਝੋਨਾ ਲੈ ਕੇ ਆਇਆ ਸੀ ਮੰਡੀ ਚੋਂ ਜੀ, ਅੱਜ ਅਠਾਰਾਂ ਤੋਂ ਵੀਹ ਦਿਨ ਹੋ ਗਏ ਜੀ ਮੈਨੂੰ ਝੋਨਾ ਲੈ ਕੇ ਆਏ ਨੂੰ। ਝੋਨਾ ਮੇਰਾ ਨਹੀਂ ਇਹਨਾਂ ਨੇ ਤੋਲਿਆ ਜੀ। ਮਾਰਕੀਟ ਕਮੇਟੀ ਨੂੰ ਮੇਰੇ ਆੜ੍ਹਤੀਏ ਨੇ ਲਿਖ ਕੇ ਵੀ ਦਿੱਤਾ ਦੋ ਤਿੰਨ ਵਾਰੀ ਵੀ ਆਹ ਕਿਸਾਨਾਂ ਦਾ ਝੋਨਾ ਪਿਆ ਜੀ। ਮੇਰੀ ਆੜ੍ਹਤ ਤੇ ਇੱਕ ਹੋਰ ਕਿਸਾਨ ਦਾ ਵੀ ਪਿਆ ਜੀ। ਉਹ ਜਿਹੜੇ ਜਿਹੜੇ ਇਹਨਾਂ ਨੂੰ ਕਾਰਡ ਦੇਈ ਗਏ ਦਸ ਬਾਰਾਂ ਕਿੱਲੋ ਜੀ, ਉਹਨਾਂ ਦਾ ਤੋਲੀ ਗਏ। ਅਸੀਂ ਆਖਿਆ ਵੀ ਅਸੀਂ ਤਾਂ ਮਰੇ ਪਏ ਆ ਪਹਿਲਾਂ ਹੀ, ਕਿਉਂਕਿ ਚਾਰ ਤਰੀਕ ਨੂੰ ਸਾਡੇ ਗੜੇ ਪੈ ਗਏ ਜੀ, ਕਾਰਡ ਦੇਣ ਜੋਗੇ ਅਸੀਂ ਰਹੇ ਨਹੀਂ ਜੀ, ਵੀ ਕਾਰਡ ਅਸੀਂ ਨਹੀਂ ਦੇ ਸਕਦੇ, ਸਾਡਾ ਪੰਦਰਾਂ ਤੋਂ ਵੀਹ ਮਣ ਦਾ ਨੁਕਸਾਨ ਉੱਥੇ ਹੋ ਗਿਆ, ਗੜਿਆਂ ਨਾਲ ਝੜ ਗਿਆ ਜੀ। ਸਾਨੂੰ ਤੁਸੀਂ ਨਾ ਮਾਰੋ, ਇਸ ਤਰ੍ਹਾਂ ਨਾ ਕਰੋ, ਸਾਡੀ ਬੇਨਤੀ ਆ, ਸਾਡਾ ਝੋਨਾ ਤੋਲ ਦਿਓ ਤੁਸੀਂ। ਕਹਿੰਦੇ ਨਹੀਂ ਜੀ, ਇਸ ਤਰ੍ਹਾਂ ਨਹੀਂ ਤੋਲਣਾ, ਇਹ ਤਾਂ ਵੀ ਏਜੰਸੀ ਨਾਲ ਕੋਈ ਸਹਿਮਤੀ ਬਣਾਉਣੀ ਪਊਗੀ ਤੁਹਾਨੂੰ। ਮੈਂ ਕਿਹਾ ਜੀ ਮੈਂ ਨਹੀਂ ਇਸ ਤਰ੍ਹਾਂ ਤੋਲਣਾ, ਵੀ ਅਸੀਂ ਮਰੇ ਪਏ ਆ ਪਹਿਲਾਂ ਹੀ, ਸਾਡੇ ਤਾਂ ਗੜਿਆਂ ਦੀ ਬਾਰਿਸ਼ ਹੋਈ ਆ, ਵੀਹ ਦਿਨ ਹੋ ਗਏ ਮੰਡੀ 'ਚ ਰੋਲਦਿਆਂ ਨੂੰ। ਇੱਕ ਪਸ਼ੂ ਸਾਨੂੰ ਰਾਤ ਨੂੰ ਤੰਗ ਕਰਦੇ ਆ ਜੀ, ਇਹ ਕਮੇਟੀ ਵਾਲੇ ਵੀ ਫੁੱਲ ਤੰਗ ਕਰ ਰਹੇ ਆ, ਰਾਤ ਨੂੰ ਲਾਈਟਾਂ ਬੰਦ ਕਰ ਦਿੰਦੇ ਆ ਜੀ, ਇਹ ਠਿੱਠ ਹੋ ਕੇ ਇੱਥੋਂ ਚਲੇ ਜਾਣ। ਅਸੀਂ ਜੀ ਅੱਜ ਝੋਨੇ ਨੂੰ ਦੁਖੀ ਹੋ ਕੇ ਅੱਗ ਲਾਈ ਆ, ਅਸੀਂ ਸੜ ਜਾਂਗੇ ਤੇ ਮਰ ਜਾਂਗੇ, ਝੋਨਾ ਵੀ ਵਾਪਸ ਨਹੀਂ ਲੈ ਕੇ ਜਾਵਾਂਗੇ, ਇੱਥੇ ਵੇਚ ਕੇ ਜਾਵਾਂਗੇ, ਨਹੀਂ ਤਾਂ ਅਸੀਂ ਇੱਥੇ ਮਰ ਜਾਂਗੇ ਜੀ। ਝੋਨਾ ਨਹੀਂ ਅਸੀਂ ਇੱਥੋਂ ਵਾਪਸ ਲੈ ਕੇ ਜਾਣਾ, ਮਰਨ ਵਰਤ ਤੇ ਅੱਜ ਮੈਂ ਬਹਿ ਜਾਣਾ।
ਤੇ ਕਿੱਡੇ ਦੁੱਖ ਦੀ ਗੱਲ ਹੈ ਵੀ ਇਹ ਆਮ ਆਦਮੀ ਲੋਕਾਂ ਦੀ ਸਰਕਾਰ ਤੇ ਸਾਡੇ ਬਹੁਤ ਹੀ ਇਮਾਨਦਾਰ ਇੱਥੋਂ ਦੇ ਕੈਬਨਿਟ ਮੰਤਰੀ ਆ ਬਲਜੀਤ ਕੌਰ, ਤੇ ਇਸ ਜ਼ਿਲ੍ਹੇ ਦੇ ਹੀ ਖੇਤੀ ਮੰਤਰੀ ਆ ਖੁੱਡੀਆਂ ਸਾਹਿਬ, ਤੇ ਉਹਨਾਂ ਦੇ ਆਪ ਦੇ ਜਮਾਂ ਨੱਕ ਦੇ ਥੱਲੇ ਇਸ ਤਰ੍ਹਾਂ ਕਿਸਾਨ ਮਜਬੂਰ ਹੋ ਚੁੱਕੇ ਆ ਆਪਦੀਆਂ ਫਸਲਾਂ ਨੂੰ ਅੱਗ ਲਾਉਣ ਦੇ ਲਈ। ਇਸ ਤੋਂ ਆਪਾਂ ਨੂੰ ਇਹ ਸਰਕਾਰ ਦੇ ਬਾਰੇ ਚਾਨਣ ਹੁੰਦਾ ਹੈ ਵੀ ਇਹ ਕਿੱਥੋਂ ਘਟੀਆ ਪੱਧਰ ਤੱਕ ਪਹੁੰਚ ਚੁੱਕੇ ਆ। ਖੁੱਡੀਆਂ ਸਾਹਿਬ ਨੇ ਦਸ ਕਰੋੜ ਰੁਪਈਆ ਮੰਗਿਆ ਵੀ ਮੈਨੂੰ ਇਹ ਝੋਨੇ ਦੀ ਆਮਦ ਦੇ ਵਿੱਚੋਂ ਖੱਬਾ ਸੱਜਾ ਕਰਕੇ ਦਿਓ, ਤਾਂ ਜਿਹੜੇ ਰਾਹਤ ਫੰਡ ਚੱਲ ਰਿਹਾ ਉਹਨਾਂ ਦੇ ਵਿੱਚ ਅਸੀਂ ਹਿੱਸਾ ਪਾਉਣਾ। ਤੇ ਉਹ ਗੱਲ ਅੱਜ ਇਹ ਸਾਬਤ ਸੱਚੀ ਸਾਬਤ ਹੋ ਰਹੀ ਹੈ। ਐਦੂ ਵੱਡੀ ਲੁੱਟ ਆਮ ਲੋਕਾਂ ਦੀ ਕੀ ਹੋ ਸਕਦੀ ਹੈ, ਐਦੂ ਘਟੀਆ ਸਰਕਾਰ ਕੀ ਹੋ ਸਕਦੀ ਹੈ ਕਿ ਪੁੱਤਾਂ ਵਾਂਗੂ ਫਸਲ ਪਾਲੀ ਹੋਈ ਨੂੰ ਵੀ ਆਮ ਲੋਕ ਕਿਸਾਨ ਆਪਦੇ ਹੱਥੀਂ ਅੱਗ ਲਾਉਣ ਲਈ ਮਜਬੂਰ ਹੋ ਰਹੇ ਆ। ਮਾਹੂਆਣਾ ਮੰਡੀ ਦੇ ਵਿੱਚ ਵੀ ਹਜ਼ਾਰ ਬਾਰਾਂ ਸੌ ਗੱਟਾ ਦੱਸਿਆ ਜਾ ਰਿਹਾ ਪਿਆ ਦੋ ਤਿੰਨ ਕਿਸਾਨਾਂ ਦਾ। ਇਹ ਭਗਵੰਤ ਮਾਨ ਸਰਕਾਰ ਸੇ ਪੋਸਟਰਾਂ ਦੇ ਵਿੱਚ ਆਮ ਲੋਕਾਂ ਦੀ ਸਰਕਾਰ ਹੈ ਤੇ ਆਮ ਲੋਕ ਕਿਸ ਤਰ੍ਹਾਂ ਰੋਲ ਰਹੇ ਆ, ਤੁਸੀਂ ਸਾਹਮਣੇ ਦੇਖ ਹੀ ਰਹੇ।
ਹਾਂ ਬਾਈ, ਕੀ ਨਾਂ ਹੈ ਤੇਰਾ ਤੇ ਕੀ ਅੱਜ ਜਿਹੜੀ ਅੱਗ ਲਾਈ ਹੈ, ਕੀ ਕਾਰਨ?
ਮੈਂ ਮੇਰਾ ਪਿੰਡ ਰਥੜੀਆਂ ਜੀ, ਮੈਂ ਹਰਮਨਜੀਤ ਸਿੰਘ ਕਿਸਾਨ ਆ ਛੋਟਾ ਜਿਹਾ ਜੀ। ਜੀ ਮੇਰਾ ਪੰਜ ਸੱਤ ਕਿੱਲੇ ਮੇਰੇ ਕੋਲ ਜ਼ਮੀਨ ਆ, ਬਾਕੀ ਮੈਂ ਠੇਕੇ ਤੇ ਲੈਣਾ ਜੀ। ਮੈਂ ਝੋਨਾ ਲੈ ਕੇ ਆਇਆ ਸੀ ਮੰਡੀ ਚੋਂ ਜੀ, ਅੱਜ ਅਠਾਰਾਂ ਤੋਂ ਵੀਹ ਦਿਨ ਹੋ ਗਏ ਜੀ ਮੈਨੂੰ ਝੋਨਾ ਲੈ ਕੇ ਆਏ ਨੂੰ। ਝੋਨਾ ਮੇਰਾ ਨਹੀਂ ਇਹਨਾਂ ਨੇ ਤੋਲਿਆ ਜੀ। ਮਾਰਕੀਟ ਕਮੇਟੀ ਨੂੰ ਮੇਰੇ ਆੜ੍ਹਤੀਏ ਨੇ ਲਿਖ ਕੇ ਵੀ ਦਿੱਤਾ ਦੋ ਤਿੰਨ ਵਾਰੀ ਵੀ ਆਹ ਕਿਸਾਨਾਂ ਦਾ ਝੋਨਾ ਪਿਆ ਜੀ। ਮੇਰੀ ਆੜ੍ਹਤ ਤੇ ਇੱਕ ਹੋਰ ਕਿਸਾਨ ਦਾ ਵੀ ਪਿਆ ਜੀ।
ਲਾਗੇ ਜਿਹੜੀ ਇਹ ਢੇਰੀਆਂ ਪਈਆਂ ਸੀ ਹੋਰ ਆੜਤਾਂ ਤੇ ਜੀ, ਉਹ ਜਿਹੜੇ ਜਿਹੜੇ ਇਹਨਾਂ ਨੂੰ ਕਾਰਡ ਦੇਈ ਗਏ ਦਸ ਬਾਰਾਂ ਕਿਲੋ ਜੀ, ਉਹਨਾਂ ਦਾ ਤੋਲੀ ਗਏ। ਅਸੀਂ ਆਖਿਆ ਵੀ ਅਸੀਂ ਤਾਂ ਮਰੇ ਪਏ ਆ ਪਹਿਲਾਂ ਹੀ, ਕਿਉਂਕਿ ਚਾਰ ਤਰੀਕ ਨੂੰ ਸਾਡੇ ਗੜੇ ਪੈ ਗਏ ਜੀ, ਕਾਰਡ ਦੇਣ ਜੋਗੇ ਅਸੀਂ ਰਹੇ ਨਹੀਂ ਜੀ, ਵੀ ਕਾਰਡ ਅਸੀਂ ਨਹੀਂ ਦੇ ਸਕਦੇ, ਸਾਡਾ ਪੰਦਰਾਂ ਤੋਂ ਵੀਹ ਮਣ ਦਾ ਨੁਕਸਾਨ ਉੱਥੇ ਹੋ ਗਿਆ, ਗੜਿਆਂ ਨਾਲ ਝੜ ਗਿਆ ਜੀ, ਆਹੀ ਸਾਡਾ ਪੰਜਾਹ ਮਣ ਝੋਨਾ ਰਹਿ ਗਿਆ ਜੀ, ਵੀ ਸਾਨੂੰ ਤੁਸੀਂ ਨਾ ਮਾਰੋ, ਇਸ ਤਰ੍ਹਾਂ ਨਾ ਕਰੋ, ਸਾਡੀ ਬੇਨਤੀ ਆ, ਸਾਡਾ ਝੋਨਾ ਤੋਲ ਦਿਓ ਤੁਸੀਂ। ਕਹਿੰਦੇ ਨਹੀਂ ਜੀ, ਇਸ ਤਰ੍ਹਾਂ ਨਹੀਂ ਤੋਲਣਾ, ਇਹ ਤਾਂ ਵੀ ਏਜੰਸੀ ਨਾਲ ਕੋਈ ਸਹਿਮਤੀ ਬਣਾਉਣੀ ਪਊਗੀ ਤੁਹਾਨੂੰ। ਮੈਂ ਕਿਹਾ ਜੀ ਮੈਂ ਨਹੀਂ ਇਸ ਤਰ੍ਹਾਂ ਤੋਲਣਾ, ਵੀ ਅਸੀਂ ਮਰੇ ਪਏ ਆ ਪਹਿਲਾਂ ਹੀ, ਸਾਡੇ ਤਾਂ ਗੜਿਆਂ ਦੀ ਬਾਰਿਸ਼ ਹੋਈ ਆ, ਵੀ ਝੋਨਾ ਸਾਡਾ ਝੜ ਗਿਆ ਤੇ ਬੇਨਤੀ ਸਾਡਾ ਝੋਨਾ ਤੋਲ ਦਿਓ। ਅਖੀਰ ਇਹਨਾਂ ਨੇ ਸਾਡਾ ਝੋਨਾ ਨਹੀਂ ਤੋਲਿਆ ਜੀ। ਅਖੀਰ ਸਾਨੂੰ ਅੱਜ ਵੀਹ ਦਿਨ ਹੋ ਗਏ ਮੰਡੀ 'ਚ ਰੋਲਦਿਆਂ ਨੂੰ। ਇੱਕ ਪਸ਼ੂ ਸਾਨੂੰ ਰਾਤ ਨੂੰ ਤੰਗ ਕਰਦੇ ਆ ਜੀ, ਇਹ ਕਮੇਟੀ ਵਾਲੇ ਵੀ ਫੁੱਲ ਤੰਗ ਕਰ ਰਹੇ ਆ, ਰਾਤ ਨੂੰ ਲਾਈਟਾਂ ਬੰਦ ਕਰ ਦਿੰਦੇ ਆ ਜੀ, ਇਹ ਠਿੱਠ ਹੋ ਕੇ ਇੱਥੋਂ ਚਲੇ ਜਾਣ। ਵੀ ਰੋਜ਼ ਅਸੀਂ ਇੱਥੇ ਆ ਕੇ ਕਹਿੰਦੇ ਵੀ ਲਾਈਟਾਂ ਚਲਾ ਦਿਓ, ਲਾਈਟਾਂ ਚਲਾ ਦਿਓ ਨਾ, ਅਵਾਰਾ ਪਸ਼ੂਆਂ ਨੇ ਵੀ ਸਾਡਾ ਝੋਨਾ ਬਹੁਤ ਖਾਧਾ ਜੀ, ਤੇ ਰਾਤ ਨੂੰ ਇਹ ਲਾਈਟਾਂ ਬੰਦ ਕਰ ਦਿੰਦੇ।
ਹੁਣ ਤੁਸੀਂ ਅੱਜ ਕੀ ਕੀਤਾ ਤੁਹਾਡਾ?
ਅਸੀਂ ਜੀ ਅੱਜ ਝੋਨੇ ਨੂੰ ਦੁਖੀ ਹੋ ਕੇ ਅੱਗ ਲਾਈ ਆ। ਮੈਂ ਅਸੀਂ ਸੜ ਜਾਂਗੇ ਤੇ ਮਰ ਜਾਂਗੇ, ਝੋਨਾ ਅਸੀਂ ਵਾਪਸ ਨਹੀਂ ਲੈ ਕੇ ਜਾਵਾਂਗੇ, ਇੱਥੇ ਵੇਚ ਕੇ ਜਾਵਾਂਗੇ, ਨਹੀਂ ਤਾਂ ਅਸੀਂ ਇੱਥੇ ਮਰ ਜਾਂਗੇ ਜੀ। ਝੋਨਾ ਨਹੀਂ ਅਸੀਂ ਤੇ ਇੱਥੋਂ ਵਾਪਸ ਲੈ ਕੇ ਜਾਣਾ, ਮਰਨ ਵਰਤ ਤੇ ਅੱਜ ਮੈਂ ਬਹਿ ਜਾਣਾ। ਇਹ ਦੁਖੀ ਹੋਇਆ ਜੀ।
ਕਿੰਨਾ ਝੋਨਾ ਪਿਆ ਤੁਹਾਡਾ?
ਮੇਰਾ ਜੀ ਪਿਆ ਹਜ਼ਾਰ ਕੁ ਗੱਟਾ ਮੇਰਾ ਜੀ, ਹੋਰ ਵੀ ਕਿਸਾਨਾਂ ਦਾ ਪਿਆ ਜੀ ਵਿੱਚ।
ਹੂੰ ਕਿੰਨੀ ਤਰੀਕ ਨੂੰ ਲੈ ਕੇ ਆਏ ਸੀ ਤੁਸੀਂ?
ਹਾਂ, ਅਸੀਂ ਜੀ ਅੱਠ ਤਰੀਕ ਨੂੰ ਲੈ ਕੇ ਆਏ ਸੀ, ਕੁਛ ਚਾਰ ਤਰੀਕ ਨੂੰ ਲੈ ਕੇ ਆਏ ਸੀ।
ਹੂੰ ਚਾਰ ਤਰੀਕ।
ਹਾਂ ਹਾਂਜੀ, ਚਾਰ ਤਰੀਕ ਨੂੰ ਪਹਿਲਾਂ ਬਾਰਿਸ਼ ਤੋਂ ਵੱਢਿਆ ਹੋਇਆ ਸੀ, ਉਹ ਲੈ ਕੇ ਆਏ ਜੀ। ਅੱਠ ਤਰੀਕ ਨੂੰ ਬਾਰਿਸ਼ ਤੋਂ ਬਾਅਦ ਜਦੋਂ ਗੜੇ ਪੈ ਗਏ ਜੀ, ਉਹ ਲੈ ਕੇ ਆਏ ਇੱਕ ਦੋ।
ਕਿਹਨੇ ਕਿਹਨੇ ਮੰਗਿਆ ਕਾਰਡ ਦਾ, ਕਿਹਨੇ ਆਖਿਆ ਸੀ?
ਇਹ ਅਜੇ ਵੀ ਇੰਸਪੈਕਟਰ ਆ ਜੀ, ਇਹ ਰਲੀ ਮੁਕਤ ਜਿਹੜੇ ਸ਼ੈਲਰ ਵਾਲੀ ਏਜੰਸੀ ਆ, ਇਹ ਰਲ ਕੇ ਦੋਨੇ ਕਰਦੇ ਸੀ ਜੀ, ਵੀ ਸਾਨੂੰ ਕਾਰਡ ਦਿਓ ਤੇ ਤੁਹਾਡਾ ਝੋਨਾ ਤੋਲ ਦਿੰਦੇ ਹਾਂ। ਇਸ ਕਰਕੇ ਅਸੀਂ ਦੁਖੀ ਹੋ ਕੇ ਅੱਜ ਆਹ ਕਦਮ ਸਾਨੂੰ ਚੱਕਣਾ ਪਿਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਮੈਂ ਇੱਥੇ ਆਪਦੇ ਰਿਸ਼ਤੇਦਾਰਾਂ ਨੂੰ ਮਿਲਣ ਵਾਸਤੇ ਜਾ ਰਿਹਾ ਸੀ ਤੇ ਜਦੋਂ ਇਹ ਕਿਸਾਨ ਦੀ ਨਾਅਰੇਬਾਜ਼ੀ ਸੁਣੀ ਤਾਂ ਮੈਂ ਇੱਧਰ ਆ ਗਿਆ ਵੀ ਪਤਾ ਕਰੀਏ ਵੀ ਕੀ ਦੁੱਖ ਤਕਲੀਫ ਹੈ ਇਸ ਨੂੰ। ਤੇ ਕਿੱਡੇ ਦੁੱਖ ਦੀ ਗੱਲ ਹੈ ਵੀ ਇਹ ਆਮ ਆਦਮੀ ਲੋਕਾਂ ਦੀ ਸਰਕਾਰ ਤੇ ਸਾਡੇ ਬਹੁਤ ਹੀ ਇਮਾਨਦਾਰ ਇੱਥੋਂ ਦੇ ਕੈਬਨਿਟ ਮੰਤਰੀ ਹੈ ਬਲਜੀਤ ਕੌਰ, ਤੇ ਇਸ ਜ਼ਿਲ੍ਹੇ ਦੇ ਹੀ ਖੇਤੀ ਮੰਤਰੀ ਹੈ ਖੁੱਡੀਆਂ ਸਾਹਿਬ, ਤੇ ਉਹਨਾਂ ਦੇ ਆਪ ਦੇ ਜਮਾਂ ਨੱਕ ਦੇ ਥੱਲੇ ਇਸ ਤਰ੍ਹਾਂ ਕਿਸਾਨ ਮਜਬੂਰ ਹੋ ਚੁੱਕੇ ਆ ਆਪਦੀਆਂ ਫਸਲਾਂ ਨੂੰ ਅੱਗ ਲਾਉਣ ਦੇ ਲਈ। ਤੇ ਮੈਨੂੰ ਤਾਂ ਇਸ ਦਾ ਦੁੱਖ ਦੇਖ ਕੇ ਇੰਨਾ ਲੱਗਿਆ ਵੀ ਇਸ ਤਰ੍ਹਾਂ ਲੱਗਦਾ ਵੀ ਇਹ ਨੌਜਵਾਨ ਜਿਹੜਾ ਛੇ ਸੱਤ ਕਿੱਲਿਆਂ ਦਾ ਮਾਲਕ ਹੈ ਤੇ ਪੜ੍ਹਿਆ ਲਿਖਿਆ ਤੇ ਖੇਤੀ ਕਰਕੇ ਆਪਦਾ ਵਧੀਆ ਗੁਜ਼ਾਰਾ ਕਰ ਰਿਹਾ, ਤੇ ਉਹ ਇਸ ਤਰ੍ਹਾਂ ਅੱਜ ਦੁਖੀ ਹਾਲਤ ਦੇ ਵਿੱਚ ਆ। ਇਸ ਤੋਂ ਆਪਾਂ ਨੂੰ ਇਹ ਸਰਕਾਰ ਦੇ ਬਾਰੇ ਚਾਨਣ ਹੁੰਦਾ ਹੈ ਵੀ ਇਹ ਕਿੱਥੋਂ ਘਟੀਆ ਪੱਧਰ ਤੱਕ ਪਹੁੰਚ ਚੁੱਕੇ ਆ। ਤੇ ਜਿਹੜੀ ਇੱਥੇ ਅਫਵਾਹਾਂ ਉੱਡਦੀਆਂ ਸੀ ਵੀ ਕੱਲੀ ਮਲੋਟ ਦੇ ਏਰੀਏ ਦੀਆਂ ਮੰਡੀਆਂ ਤੋਂ ਹੀ ਖੁੱਡੀਆਂ ਸਾਹਿਬ ਨੇ ਦਸ ਕਰੋੜ ਰੁਪਈਆ ਮੰਗਿਆ ਵੀ ਮੈਨੂੰ ਇਹ ਝੋਨੇ ਦੀ ਆਮਦ ਦੇ ਵਿੱਚੋਂ ਖੱਬਾ ਸੱਜਾ ਕਰਕੇ ਦਿਓ, ਤਾਂ ਜਿਹੜੇ ਰਾਹਤ ਫੰਡ ਚੱਲ ਰਹੇ ਉਹਨਾਂ ਦੇ ਵਿੱਚ ਅਸੀਂ ਹਿੱਸਾ ਪਾਉਣਾ। ਤੇ ਉਹ ਗੱਲ ਅੱਜ ਇਹ ਸਾਬਤ ਸੱਚੀ ਸਾਬਤ ਹੋ ਰਹੀ ਹੈ, ਜਦੋਂ ਇਹ ਨੌਜਵਾਨ ਕਹਿ ਰਿਹਾ ਵੀ ਮੈਨੂੰ ਵੀਹ ਦਿਨ ਹੋ ਗਏ ਇੱਥੇ ਬੈਠਿਆਂ ਨੂੰ, ਮੈਂ ਠੇਕੇ ਸਿੱਧ ਲੈ ਗੁਜ਼ਾਰਾ ਕਰਦਾ, ਕੁਛ ਫਸਲ ਗੜੇਮਾਰੀ ਨਾਲ ਨੁਕਸਾਨੀ ਗਈ, ਤੇ ਹੁਣ ਮੈਂ ਇੱਥੋਂ ਇੰਸਪੈਕਟਰ ਅਜੇ ਵੀਰ ਸਿੰਘ ਖੁਦ ਕਹਿ ਰਿਹਾ ਵੀ ਦਸ ਕਿਲੋ ਕੁਆਂਟਲ ਮਗਰ ਕਾਰਡ ਦੇ ਦੇ ਤੇ ਮੈਂ ਤੇਰਾ ਝੋਨਾ ਤੋਲ ਦਿੰਦਾ, ਤਾਂ ਨਹੀਂ ਅਸੀਂ ਇਸ ਨੂੰ ਕਾਗਜ਼ਾਂ ਦੇ ਵਿੱਚ ਲਿਖਣਾ ਹੀ ਨਹੀਂ ਵੀ ਮੰਡੀ ਦੇ ਵਿੱਚ ਪਿਆ। ਤੇ ਐਦੂ ਵੱਡੀ ਲੁੱਟ ਆਮ ਲੋਕਾਂ ਦੀ ਕੀ ਹੋ ਸਕਦੀ ਹੈ, ਐਦੂ ਘਟੀਆ ਸਰਕਾਰ ਕੀ ਹੋ ਸਕਦੀ ਹੈ ਕਿ ਪੁੱਤਾਂ ਵਾਂਗੂ ਫਸਲ ਪਾਲੀ ਹੋਈ ਨੂੰ ਵੀ ਆਮ ਲੋਕ ਕਿਸਾਨ ਆਪਦੇ ਹੱਥੀਂ ਅੱਗ ਲਾਉਣ ਲਈ ਮਜਬੂਰ ਹੋ ਰਹੇ ਆ। ਤੇ ਜਿੱਥੋਂ ਤੱਕ ਇਸ ਨੌਜਵਾਨ ਦੇ ਕਹਿਣ ਦਾ ਮਤਲਬ ਹੈ, ਜਿਸ ਤਰ੍ਹਾਂ ਹੁਣੇ ਤੁਹਾਡੇ ਸਾਹਮਣੇ ਕਹਿ ਰਿਹਾ ਸੀ ਵੀ ਮੈਂ ਮਰਨੋਂ ਮਰ ਜੂੰ, ਫਸਲ ਇੱਥੋਂ ਵਾਪਸ ਨਹੀਂ ਲੈ ਕੇ ਜਾਣੀ, ਮੇਰਾ ਘਰ ਹੀ ਖਤਮ ਹੋ ਜਾਣਾ ਜੇ ਮੈਂ ਇਹ ਫਸਲ ਪੈਂਤੀ ਚਾਲੀ ਕਿੱਲਿਆਂ ਦੀ ਵਾਪਸ ਲੈ ਗਿਆ, ਮੇਰੇ ਪੱਲੇ ਕੀ ਹੈ। ਕਹਿੰਦਾ ਸੀ ਮੈਂ ਮਰਨ ਵਰਤੇ ਬੈਠੂੰਗਾ ਤੇ ਫਸਲ ਵੀ ਜੇ ਲੋੜ ਪਈ ਸਾਰੀ ਮਾਰਕੀਟ ਕਮੇਟੀ ਦੇ ਅੰਦਰ ਢੇਰੀ ਕਰ ਦੂੰਗਾ, ਇੱਥੇ ਗਲਦੀ ਹੈ ਗਲ ਜੇ, ਸੜਦੀ ਹੈ ਸੜ ਜੇ, ਤੇ ਮੈਂ ਇੱਥੇ ਪੱਕਾ ਮੋਰਚਾ ਲਾ ਕੇ ਜਿੰਨਾ ਤੱਕ ਮਰਦਾ ਨਹੀਂ ਉਦੋਂ ਤੱਕ ਬੈਠੂੰਗਾ। ਸੋ ਆਹ ਹਾਲਾਤ ਕਰਤੇ ਆ ਪੰਜਾਬ ਸਰਕਾਰ ਨੇ ਕਿਸਾਨੀ ਦੇ।
ਇਹ ਹੋਰ ਵੀ ਕਿਸੇ ਕਿਸਾਨ ਦਾ ਕਿ ਇਕੱਲੇ ਇਹਦਾ ਹੀ ਇਹ ਪਿਆ ਜੀ?
ਨਹੀਂ ਨਹੀਂ ਹੋਰ ਹੈਗੇ ਆ, ਇੱਕ ਆਹ ਖੜੇ ਆ, ਇੱਕ ਨੰਬਰਦਾਰ ਸਾਹਿਬ, ਉਹ ਇਕੱਲੇ ਮਜਬੂਰ ਬੈਠੇ ਆ, ਕਹਿੰਦਾ ਜੇ ਮੈਂ ਇੱਧਰ ਨੂੰ ਆਉਣਾ ਤਾਂ ਮੇਰੀ ਫਸਲ ਚੋਰ ਚੱਕਣ ਪੈ ਜਾਂਦੇ ਆ ਜਾਂ ਪਸ਼ੂ ਪੈ ਜਾਂਦੇ ਆ ਤੇ ਮੈਂ ਉੱਥੋਂ ਆ ਨਹੀਂ ਸਕਦਾ। ਉਹ ਵੀ ਵਿੱਚ ਬੈਠੇ, ਅਸੀਂ ਉਹਦੇ ਕੋਲੇ ਜਾ ਕੇ ਉਹਦੇ ਨਾਲ ਮੁਲਾਕਾਤ ਕਰਾਂਗੇ। ਮਾਹੂਆਣਾ ਮੰਡੀ ਦੇ ਵਿੱਚ ਵੀ ਹਜ਼ਾਰ ਬਾਰਾਂ ਸੌ ਗੱਟਾ ਦੱਸਿਆ ਜਾ ਰਿਹਾ ਪਿਆ ਦੋ ਤਿੰਨ ਕਿਸਾਨਾਂ ਦਾ। ਵੀ ਇਸ ਤਰ੍ਹਾਂ ਥਾਂ ਥਾਂ ਹੀ ਥੋੜੇ ਥੋੜੇ ਹਾਲਾਤ ਹੈ। ਜਦ ਕਿ ਮੰਡੀਆਂ ਬੰਦ ਕਰਨ ਤੋਂ ਪਹਿਲਾਂ ਐਸਡੀਐਮ ਸਾਹਿਬ ਦਾ ਖੁਦ ਦਾ ਫਰਜ਼ ਬਣਦਾ, ਫਰਜ਼ ਕੀ ਬਣਦਾ ਉਹਨਾਂ ਦਾ ਕਾਨੂੰਨ ਦੇ ਮੁਤਾਬਕ ਹੈ ਵੀ ਤੁਸੀਂ ਮੰਡੀਆਂ ਦੇ ਵਿੱਚ ਗੇੜਾ ਮਾਰੋ, ਮੰਡੀ ਖਤਮ ਕਰ ਤੋਂ ਚੌਵੀ ਘੰਟੇ ਪਹਿਲਾਂ ਜਿਹੜੇ ਕਿਸਾਨ ਬੈਠੇ ਹੋ ਲਿਖ ਕੇ ਲਿਆਓ ਵੀ ਇਹਨਾਂ ਇਹਨਾਂ ਕਿਸਾਨਾਂ ਦੀ ਇੰਨੀ ਇੰਨੀ ਫਸਲ ਪਈ ਹੈ। ਆੜ੍ਹਤੀਆਂ ਨੂੰ ਵੀ ਪੁੱਛਿਆ ਜਾਂਦਾ ਜੇ ਕਿਸੇ ਦੀ ਵੱਢਣ ਵਾਲੀ ਖੜੀ, ਆਪਦੇ ਕਿਸਾਨਾਂ ਨੂੰ ਪੁੱਛੋ ਬਕਾਇਦਾ ਤੌਰ ਤੇ ਵੀ ਇਹ ਫਸਲ ਖੜੀ ਆ, ਉਹ ਅਸੀਂ ਕਾਗਜ਼ਾਂ ਦੇ ਵਿੱਚ ਲਿਖ ਲਈਏ ਤੇ ਉਸ ਤੋਂ ਬਾਅਦ ਮੰਡੀ ਬੰਦ ਕਰਨ ਦਾ ਐਲਾਨ ਕਰੀਏ। ਤੇ ਇਸ ਵਾਰ ਸਭ ਕੁਝ ਦੇਖੋ ਦਿਖਾਵੇ ਦੇ ਤੌਰ ਤੇ ਹੀ ਹੋ ਰਿਹਾ। ਇਹ ਭਗਵੰਤ ਮਾਨ ਸਰਕਾਰ ਸੇ ਪੋਸਟਰਾਂ ਦੇ ਵਿੱਚ ਆਮ ਲੋਕਾਂ ਦੀ ਸਰਕਾਰ ਹੈ ਤੇ ਆਮ ਲੋਕ ਕਿਸ ਤਰ੍ਹਾਂ ਰੋਲ ਰਹੇ ਆ ਤੁਸੀਂ ਸਾਹਮਣੇ ਦੇਖ ਹੀ ਰਹੇ।
ਨਾਲੇ ਤੁਸੀਂ ਇਲਜ਼ਾਮ ਲਾ ਰਹੇ ਹੋ, ਨਾਲੇ ਤੁਸੀਂ ਪਹਿਲਾ ਸ਼ਬਦ ਵਰਤਿਆ ਵੀ ਇਮਾਨਦਾਰ ਮੰਤਰੀ। ਇਹ ਕਮੈਂਟ ਹੈ।
ਇਮਾਨਦਾਰ, ਮੈਂ ਇਮਾਨਦਾਰ, ਬਹੁਤ ਜ਼ਿਆਦਾ ਇਮਾਨਦਾਰ, ਐਦੂ ਜ਼ਿਆਦਾ ਇਮਾਨਦਾਰ ਤਾਂ ਮੈਨੂੰ ਲੱਗਦਾ ਹੋ ਹੀ ਨਹੀਂ ਸਕਦੇਗੇ ਵੀ ਜਿਹੜੀ ਮੰਤਰੀ ਦੇ ਉੱਤੇ ਇੱਕ ਪੱਤਰਕਾਰ ਜੇ ਉਹਨਾਂ ਦੀ ਇੰਟਰਵਿਊ ਕਰਨ ਗਿਆ ਵੀ ਬਾਹਰਲਾ ਯੂਪੀ ਬਿਹਾਰ ਦਾ ਝੋਨਾ ਆ ਰਿਹਾ, ਉਹਦੇ ਉੱਤੇ ਡੰਡਿਆਂ ਨਾਲ ਕੁੱਟਮਾਰ ਦਾ ਹਮਲਾ ਕਰਤਾ। ਐਦੂ ਵੱਡੀ ਇਮਾਨਦਾਰੀ ਤਾਂ ਮੇਰੇ ਖਿਆਲ 'ਚ ਹੋ ਹੀ ਨਹੀਂ ਸਕਦੀ। ਉਦੋਂ ਵੱਡੀ ਇਮਾਨਦਾਰੀ ਆ ਤੁਹਾਡੇ ਸਾਹਮਣੇ ਹੈ, ਕਣਕ ਦੇ ਝੋਨੇ ਦੇ ਐਡੇ ਵੱਡੇ ਢੇਰ ਨੂੰ ਇੱਕ ਕਿਸਾਨ ਹਜੇ ਤੱਕ ਪੰਜਾਬ 'ਚ ਕਦੇ ਹੋਇਆ ਕਿਸੇ ਜੱਟ ਨੇ ਆਪਦੀ ਫਸਲ ਨੂੰ ਅੱਗ ਲਾਈ ਹੋਵੇ? ਇਹ ਪਹਿਲੀ ਵਾਰੀ ਮੈਨੂੰ ਲੱਗਦਾ ਪੰਜਾਬ ਦੇ ਵਿੱਚ ਰਿਕਾਰਡ ਦੇ ਵਿੱਚ ਹੋਇਆ ਵੀ ਪਹਿਲੀ ਵਾਰ ਆ ਪੁੱਤਾਂ ਵਾਂਗੂ ਫਸਲ ਪਾਲੀ ਨੂੰ ਇੱਕ ਕਿਸਾਨ ਆਪਦੇ ਹੱਥੀਂ ਅੱਗ ਲਾ ਰਿਹਾ। ਇਹ ਤੋਂ ਵੱਡੀ ਇਮਾਨਦਾਰੀ ਹੋਰ ਕੀ ਹੋ ਸਕਦੀ ਹੈ? ਤੇ ਖੁੱਡੀਆਂ ਸਾਹਿਬ ਤਾਂ ਦਰਵੇਸ਼ ਸਿਆਸਤਦਾਨ, ਤੇ ਦਰਵੇਸ਼ ਸਿਆਸਤਦਾਨ ਐਦੂ ਵੱਡਾ ਦਰਵੇਸ਼ ਸਿਆਸਤਦਾਨ ਵੀ ਨਹੀਂ ਮਿਲਣਾ ਜਿਹਦੇ ਨੱਕ ਦੇ ਥੱਲੇ ਐਡੇ ਢੇਰ ਨੂੰ ਅੱਗ ਲੱਗ ਰਹੀ ਹੈ ਤੇ ਕਿਸਾਨ ਮਰਨ ਵਰਤੇ ਆਪਦੀ ਫਸਲ ਵੇਚਣ ਲਈ ਬੈਠ ਰਿਹਾ। ਇਹ ਸਾਰਾ ਕੁਝ ਬਸ ਇਮਾਨਦਾਰੀ ਅਤੇ ਦਰਵੇਸ਼ਤਾ ਦੇ ਵਿੱਚ ਹੀ ਆ ਜਾਂਦਾ।